ਭਾਜੀ ਉਹ
ਨੇ ਸ਼ਰੇਆਮ ਸਾਨੂੰ ਲੁੱਟਣ ਲਈ ਦਾਤ ਮਾਰਿਆ ਮੇਰੇ ਪਹਿਲਾਂ ਜੀ, ਮੇਰੀ ਵਾਈਫ ਨਾਲ ਹੱਥੋਂ ਪਾਈ ਕੀਤੀ।
ਆ ਝੱਗਾ ਪਾੜ ਕੇ ਮੇਰੀ ਚੇਨ ਵੀ ਇਹਨਾਂ ਨੇ ਲਾ ਲਈ ਜੀ, ਠੀਕ ਆ। ਮਤਲਬ ਕਿ ਮੇਰੇ ਹੋਰ ਵੀ ਸੱਟਾਂ ਮਾਰੀਆਂ, ਮੈਂ ਤੁਹਾਨੂੰ ਨਹੀਂ ਦਿਖਾ ਸਕਦੀ ਹੈਗੀ ਜਿੱਥੇ ਜਿੱਥੇ ਮੇਰੇ ਵੱਜੀਆਂ ਸੱਟਾਂ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਕੌਰ ਹੈ ਜੀ।
ਪ੍ਰਭਜੋਤ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਰਾਣਾ ਜੱਟਾਂ ਤੋਂ।
ਕੀ ਮਾਮਲਾ ਹੋਇਆ ਤੁਹਾਡੇ ਨਾਲ?
ਮਾਮਲਾ ਸਾਡੇ ਨਾਲ ਜੀ, ਅਸੀਂ ਘਰ ਮੇਰੇ ਹਸਬੰਡ ਦੁਕਾਨ ਤੇ ਗਏ ਸੀਗੇ ਤੇ ਪਹਿਲਾਂ ਸਾਡ- ਸਾਡੀ ਲੜਾਈ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਜਿੱਦਾਂ ਅੱਜ ਫਿਰ ਰੰਜਿਸ਼ ਕੱਢੀ ਇਹਨਾਂ ਨੇ, ਜਿੱਦਾਂ ਮੇਰੇ ਹਸਬੰਡ ਨੂੰ ਫੜ ਲਿਆ, ਮੈਂ ਛਡਾਉਂਦੀ ਪਈ ਸੀਗੀ, ਮੇਰੇ ਆ ਝੱਗਾ ਪਾੜ ਕੇ ਮੇਰੀ ਚੇਨ ਵੀ ਇਹਨਾਂ ਨੇ ਲਾ ਲਈ ਜੀ, ਠੀਕ ਆ। ਮਤਲਬ ਕਿ ਮੇਰੇ ਹੋਰ ਵੀ ਸੱਟਾਂ ਮਾਰੀਆਂ, ਮੈਂ ਤੁਹਾਨੂੰ ਨਹੀਂ ਦਿਖਾ ਸਕਦੀ ਹੈਗੀ ਜਿੱਥੇ ਜਿੱਥੇ ਮੇਰੇ ਵੱਜੀਆਂ ਸੱਟਾਂ। ਬਾਕੀ ਮੇਰੇ ਹਸਬੰਡ ਦਾ ਹੱਥ ਵੱਢਿਆ ਉਹਨਾਂ ਨੇ।
ਉਹਨਾਂ ਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਹਰਮਿੰਦਰ ਸਿੰਘ ਆ।
ਹੂੰ। ਤੁਸੀਂ ਦੋਨਾਂ ਨੇ ਪੁਲਿਸ ਕਾਰਵਾਈ ਕਰਾਉਣੀ ਹੈ?
ਹਾਂਜੀ, ਅਸੀਂ ਹੁਣ ਦੋਨਾਂ ਨੇ ਕਰਵਾਉਣਾ।
ਕਿੰਨੇ- ਕਿੰਨੇ-
ਪਹਿਲੇ ਵੀ ਅਸੀਂ ਪੁਲਿਸ ਕਾਰਵਾਈ ਕਰਾਈ ਸੀ, ਠੀਕ ਆ, ਪਰਚਾ ਕਰਵਾਇਆ ਸੀਗਾ, ਬਟ ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ।
ਉਹ ਕਿੰਨੇ ਲੋਕ ਸੀ ਪਤਾ ਜਿਹੜੇ ਆਏ ਸੀ?
ਹਾਂਜੀ, ਉਹ ਇਕੱਲਾ ਹੀ ਸੀਗਾ ਜੀ। ਹਾਂਜੀ।
ਕੀ ਮੰਗ ਕਰਦੇ ਆ?
ਅਸੀਂ ਇਹੀ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਿਆ ਜਾਵੇ, ਠੀਕ ਆ। ਸਾਡੇ ਸੱਟਾਂ ਲੱਗੀਆਂ ਆ ਬਹੁਤ ਜ਼ਿਆਦਾ, ਅਸੀਂ ਤਕਲੀਫ ਦੇ ਵਿੱਚ ਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕਿਹੜੀ ਜਗ੍ਹਾ ਰਹਿੰਦੇ ਆ?
ਰਿਹਾਣਾ ਜੱਟਾਂ ਜੀ।
ਕੀ ਮ- ਮਾਮਲਾ ਹੋਇਆ ਤੁਹਾਡੇ ਨਾਲ?
ਮਾਮਲਾ ਸਾਡੇ ਨਾਲ ਲੁੱਟ ਖੋਹ ਹੋਈ ਹੈ ਜੀ ਅੱਡੇ ਦੇ ਵਿੱਚ।
ਅੱਛਾ ਜੀ।
ਹਾਂਜੀ, ਪਿੰਡ ਦਾ ਮੁੰਡਾ ਹੈ ਜੀ ਕੁਲਜੀਤ ਸਿੰਘ।
ਹੂੰ ਹੂੰ।
ਨਸ਼ੇ ਕਰਦਾ ਜੀ, ਟੀਕੇ ਲਾਉਂਦਾ ਚਿੱਟੇ ਦੇ।
ਅੱਛਾ ਜੀ।
ਉਹਨੇ ਮੇਰੇ ਤੇ ਦਾਤ ਨਾਲ ਹਮਲਾ ਕੀਤਾ ਜੀ ਪਹਿਲਾਂ ਤੇ ਮੁੜ ਕੇ ਮੇਰੀ ਵਾਈਫ ਨਾਲ ਅਸੀਂ ਆਪਣਾ ਬਹੁਤ ਬਚਾਅ ਕੀਤਾ।
ਹੂੰ।
ਉਹਨੇ ਮੇਰੀ ਵਾਈਫ ਦੀ ਚੈਨ ਤੋੜ ਲਈ ਜੀ।
ਅੱਛਾ ਜੀ।
ਠੀਕ ਹੈ ਜੀ, ਅਸੀਂ ਬੜਾ ਫੜਦੇ ਸੀ, ਅੱਡੇ ਵਾਲੇ ਤਮਾਸ਼ਾ ਦੇਖੀ ਜਾਂਦੇ ਸੀ। ਕੁਛ ਰਿਹਾਣਾ ਜੱਟਾਂ ਅੱਡੇ ਦੇ ਵਿੱਚ ਜੀ।
ਹੂੰ, ਕਿ- ਕਿਹੜੇ ਅੱਡੇ ਤੋਂ ਹੋਇਆ ਸਰ? ਅੱਡੇ ਤੇ। ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਵਗੈਰਾ ਆ?
ਰੰਜਿਸ਼ ਕੋਈ ਨਹੀਂ ਹੈਗੀ, ਉਹਦੇ ਨਾਲ ਝਗੜਾ ਜ਼ਰੂਰ ਹੋਇਆ ਸੀ।
ਅੱਛਾ ਜੀ।
ਪਰ ਅਮਲੀ ਹੈ ਜੀ।
ਹੂੰ ਹੂੰ।
ਅਸੀਂ ਪਰਚਾ ਵੀ ਕਰਾਇਆ ਸੀ ਪਹਿਲਾਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਅਸੀਂ ਪੁਲਿਸ ਨੂੰ ਬਾਰ-ਬਾਰ ਫੋਨ ਕੀਤੇ ਵੀ ਸਾਹਿਬ ਕੋਈ ਕਾਰਵਾਈ ਕਰੋ, ਉਹਦੇ ਤੇ ਚੱਕੋ ਉਹਨੂੰ।
ਹੂੰ ਹੂੰ।
ਸਾਡੀ ਕੋਈ ਕਾਰ- ਕਾਰਵਾਈ ਨਹੀਂ ਕੀਤੀ। ਏਐਸਆਈ ਸੁਰਜੀਤ ਸਿੰਘ ਸੀ, ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਬੇਨਤੀ ਕੀਤੀ।
ਅੱਛਾ ਜੀ।
ਸਾਡੇ ਕੋਲ ਵੀ ਆਏ, ਅਸੀਂ ਫੜ ਲੈਣਾ, ਪਰ ਉਹ ਕਹਿੰਦਾ ਪਹਿਲਾਂ ਪਰਚਾ ਕਰਾਇਆ ਸੀ, ਕੀ ਕਰ ਲਿਆ? ਜੇ ਅੱਜ ਮੈਂ ਤੇਰੇ ਤੇ ਚੱਲ ਮੈਂ ਚੈਨ ਤੋੜ ਲਈ ਤਾਂ ਫਿਰ ਕੀ ਕਰ ਲੂੰਗੇ?
ਅੱਛਾ ਜੀ, ਤੇ ਤੁਹਾਡੇ ਮਿਸਿਸ ਦੇ ਵੀ ਉਹਨਾਂ ਨੇ ਹਮਲਾ ਕੀਤਾ ਕੋਈ?
ਹਾਂਜੀ। ਮੇਰੀ ਮਿਸਿਸ ਨੇ ਮੁੱਕੇ ਮਾਰੇ ਆ ਜੀ ਸਿਰ 'ਚ।
ਅੱਛਾ।
ਦਾਤਰ ਨਾਲ ਵੀ ਹਮਲਾ ਕੀਤਾ।
ਅੱਛਾ, ਕਿੰਨੇ ਲੋਕ ਸੀ ਉਹ?
ਹਾਂਜੀ।
ਕਿੰਨੇ ਲ- ਬੰਦ ਕਿੰਨੇ ਬੰਦੇ ਸੀ?
ਉਹ ਸੀਗਾ ਇਕੱਲਾ ਹੀ ਜੀ।
ਅੱਛਾ।
ਤੇ ਮਤਲਬ ਬੰਦੇ ਨਾਲ ਹੋਰ ਸੀਗੇ ਜਿਹੜੇ ਨਹੀਂ ਪਏ ਇੱਕ ਦੋ, ਅਣਪਛਾਤੇ ਸੀਗੇ ਇੱਕ ਦੋ।
ਹੂੰ ਹੂੰ ਮਤਲਬ ਦਾਤ ਵਗੈਰਾ ਨਾਲ ਲੈ ਕੇ ਆਇਆ?
ਲੈ ਕੇ ਆਇਆ ਜੀ, ਸ਼ਰੇਆਮ ਅੱਡੇ ਚੋਂ ਦੌੜਾ ਆਉਂਦਾ।
ਹੂੰ, ਕੀ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਹੂੰ, ਕਾਰਵਾਈ ਕਰੋਗੇ ਪੁਲਿਸ ਦੀ?
ਹਾਂਜੀ, ਅਸੀਂ ਪੁਲਿਸ ਤੋਂ ਬਾਅਦ ਇਹੀ ਕਰਦੇ ਹਾਂ ਮੰਗ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ, ਇਹਦੀ ਚੇਨ ਵਗੈਰਾ ਲੁੱਟ ਹੋ ਗਈ?
ਚੇਨ ਜੀ ਸਾਡੀ, ਝੂਠ ਨਹੀਂ ਅਸੀਂ ਬੋਲਣਾ, ਸਾਡੀ ਸੱਤਰ ਹਜ਼ਾਰ ਦੀ, ਤਕਰੀਬਨ ਸੱਤਰ ਹਜ਼ਾਰ ਦੀ ਚੇਨ ਹੈ ਜੀ।
ਹੂੰ, ਹੋਰ ਕੋਈ ਨਕਦੀ ਵਗੈਰਾ?
ਹੋਰ ਕੋਈ ਨਕਦੀ ਵਗੈਰਾ ਨਹੀਂ ਜੀ। ਅਸੀਂ ਮਤਲਬ ਬਹੁਤ ਆਪਣਾ ਬਚਾਅ ਕੀਤਾ, ਬਚਾਅ ਕਰਦੇ ਸਾਡੇ ਸੱਟਾਂ ਵੀ ਲੱਗੀਆਂ ਬਹੁਤ।
ਤੁਸੀਂ ਬ੍ਰਦਰ, ਤੁਹਾਡੇ ਜਿਹੜੇ ਹੱਥਾਂ 'ਤੇ ਸੱਟ ਲੱਗੀ, ਕਿਹਨਾਂ ਤੇ ਕੀ ਮਾਰਿਆ ਲੱਗਦਾ ਉਹ?
ਇਹ ਦਾਤਰ ਮਾਰਿਆ ਜੀ, ਮੇਰੇ ਦਾਤਰ ਹੀ ਫੜ ਲਿਆ ਸਾਡੇ ਕੋਲੇ ਜੀ।
ਅੱਛਾ।
ਹਾਂਜੀ।
ਤੁਸੀਂ ਕਾਹਤੇ ਸੀ?
ਅਸੀਂ ਪੈਦਲ ਸੀਗੇ ਜੀ, ਅਸੀਂ ਤਾਂ ਮੈਡੀਕਲ ਤੋਂ ਦਵਾਈ ਲੈ ਕੇ ਨਿਕਲੇ ਆ।